ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪੰਜਾਬ ਫੋਰਕਾਸਟ 'ਤੇ ਸਵਾਗਤ ਕਰਦੇ ਹਾਂ। ਸਾਡੇ ਤੋਂ ਜੁੜ ਕੇ ਜੁੜ ਕੇ ਚੈਨਲ ਫਿਰ ਤੋਂ ਪਰਮਾਤਮਾ ਬਹੁਤ ਬਹੁਤ ਤਰੱਕੀਆਂ ਬਖਸ਼ੇ। ਗੱਲ ਕਰਦੇ ਹਾਂ ਅਸੀਂ ਅੱਜ ਮੌਨਸੂਨ ਬਾਰੇ, ਕਿਉਂਕਿ ਅਸੀਂ ਦੱਸਿਆ ਸੀ ਕਿ ਜਦੋਂ ਵੀ ਮੌਨਸੂਨ ਪੰਜਾਬ ਜਾਂ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਵਿੱਚ ਐਂਟਰ ਹੋ ਜਾਵੇਗੀ ਤਾਂ ਅਸੀਂ ਵੀਡੀਓ ਬਣਾਉਣ ਦੀ ਫਿਰ ਤੋਂ ਹਾਜ਼ਰ ਹੋ ਜਾਵਾਂਗੇ। ਤੇ ਗੱਲ ਕਰਦੇ ਹਾਂ ਅੱਜ ਮੌਨਸੂਨ ਬਾਰੇ। ਅੱਜ ਮੌਨਸੂਨ ਲਗਭਗ ਉੱਤਰ ਪ੍ਰਦੇਸ਼ ਨੂੰ ਪਾਰ ਕਰਦੇ ਹੋਏ ਲਗਭਗ ਥੋੜ੍ਹਾ ਥੋੜ੍ਹਾ ਬਹੁਤਾ ਉੱਤਰ ਪ੍ਰਦੇਸ਼ ਦਾ ਜੋ ਕਿ ਪੱਛਮੀ ਹਿੱਸਾ ਅਤੇ ਉੱਧਰ ਉੱਤਰਾਖੰਡ ਦੇ ਸਾਰੇ ਹਿੱਸੇ, ਹਿਮਾਚਲ ਦੇ ਸ਼ਿਮਲਾ, ਕੁੱਲੂ, ਮਨਾਲੀ, ਸੋਲਨ ਅਤੇ ਇੱਧਰ ਕੁੱਲੂ, ਰੋਹਤਾਂਗ ਪਾਸ, ਸੋਲਾਂਗ ਵੈਲੀ ਅਤੇ ਕਸੌਲੀ, ਕਸੋਲ, ਮਨੀਕਰਨ, ਇਹਨਾਂ ਇਲਾਕਿਆਂ ਵਿੱਚ ਉਸਨੇ ਦਸਤਕ ਦਸਤਕ ਦੇ ਦਿੱਤੀ ਹੈ। ਹੁਣ ਲਗਭਗ ਮੌਨਸੂਨ ਦੇ ਅੱਗੇ ਵਧਣ ਵਧਣ ਦੀ ਰਾਹ, ਜਿਵੇਂ ਇਲਾਕੇ ਰਹਿ ਗਏ ਚੰਬਾ, ਲਾਹੌਲ ਸਪੀਤੀ ਰਹਿ ਗਿਆ ਅਤੇ ਇੱਧਰ ਆਪਣੇ ਰਹਿ ਗਏ ਹੋਰ ਕਿੰਨੇ ਇਲਾਕੇ ਰਹਿ ਗਏ ਸ਼ਿਮਲਾ ਦੇ, ਹਿਮਾਚਲ ਦੇ, ਉਹਨਾਂ ਇਲਾਕਿਆਂ ਵਿੱਚ ਵੀ ਜੋ ਕਿ ਅੱਗੇ ਵਧਣ ਲਈ ਤਿਆਰ ਹੈ। ਅਤੇ ਹੁਣ ਜੋ ਦਾ ਅਸਰ ਜ਼ਿਆਦਾ ਅਸਰ ਹੁਣ ਜੋ ਕਿ ਪੰਜਾਬ ਵਿੱਚ ਵੀ ਹੁਣ ਉਸਦੀਆਂ ਮੌਨਸੂਨ ਦੀ ਪਾਉਣਾ ਆਉਣੀ ਸ਼ੁਰੂ ਹੋ ਚੁੱਕੀਆਂ ਨੇ। ਸੋ ਪਹਾੜਾਂ ਵਿੱਚ ਜਾਣ ਤੋਂ ਰੁਕੋ। ਅੱਜ ਸ਼ਿਮਲੇ ਇਲਾਕੇ ਸ਼ਿਮਲਾ ਵਿੱਚ ਭਾਰੀ ਮੀਂਹ ਸ਼ੁਰੂ ਹੋਇਆ, ਜੋ ਕਿ ਮੌਨਸੂਨ ਦੇ ਆਉਣ ਤੋਂ ਮੌਨਸੂਨ ਦੇ ਆਉਣ ਦੀ ਦੇ ਕਰਕੇ ਪਿਆ। ਇਸ ਜਿਸ ਕਰਕੇ ਉੱਥੇ ਮੀਂਹ ਜ਼ਿਆਦਾ ਪੈਣ ਕਰਕੇ ਢਿੱਗਾਂ ਡਿੱਗ ਪਈਆਂ, ਪਹਾੜ ਖਿਸਕ ਗਏ ਅਤੇ ਮਲਬਾ ਡਿੱਗ ਪਿਆ ਅਤੇ ਜਿਸ ਨਾਲ ਉੱਥੇ ਨੁਕਸਾਨ ਹੋਇਆ ਗੱਡੀਆਂ ਦਾ, ਪਰੰਤੂ ਜਾਨੀ ਨੁਕਸਾਨ ਕੋਈ ਨਹੀਂ, ਮਾਲੀ ਨੁਕਸਾਨ ਹੋਇਆ। ਸੋ ਹੁਣ ਜੋ ਕਿ ਪਹਾੜਾਂ ਵਿੱਚ ਜਾਣ ਤੋਂ ਬਚੋ। ਉੱਤਰ ਆਪਣੇ ਉੱਤਰ ਭਾਰਤ ਜੋ ਕਿ ਉੱਤਰ ਪੂਰਬੀ ਭਾਰਤ ਪੰਜਾਬ, ਜਿਵੇਂ ਚੰਡੀਗੜ੍ਹ, ਰੋਪੜ, ਮੋਹਾਲੀ, ਐਸ ਐਸ ਨਗਰ, ਅਨੰਦਪੁਰ ਸਾਹਿਬ, ਅਨੰਦਪੁਰ, ਨੰਗਲ ਅਤੇ ਹੋਰ ਪੰਚਕੂਲਾ, ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਕਪੂਰਥਲਾ, ਜਲੰਧਰ ਅਤੇ ਲੁਧਿਆਣਾ, ਫਤਿਹਗੜ੍ਹ ਸਾਹਿਬ, ਪਟਿਆਲਾ, ਰਾਜਪੁਰਾ, ਬਰਨਾਲਾ ਅਤੇ ਮਲੇਰਕੋਟਲਾ ਵਿੱਚ ਵਿੱਚ ਜੋ ਕਿ ਸਵੇਰ ਨੂੰ ਹੋ ਸਕਦਾ ਕਿ ਮੌਨਸੂਨ ਦੀ ਪਾਉਣਾ ਅਜੇ ਮੌਨਸੂਨ ਜੋ ਕਿ ਲਗਭਗ ਦਸਤਕ ਦੇ ਦਿੱਤੀ ਭਾਰੀ ਮੀਂਹ ਨਾਲ। ਇਹ ਲਗਭਗ ਮੌਨਸੂਨ ਦਾ ਸਿਲਸਿਲਾ ਲਗਭਗ ਇੱਕੀ ਜੂਨ ਤੋਂ ਲੈ ਕੇ ਦੋ ਜੁਲਾਈ ਤੱਕ ਜਾਰੀ ਜਾਰੀ ਰਹੇਗਾ, ਜਿਸ ਵਿੱਚ ਪੱਚੀ ਤੋਂ ਲੈ ਕੇ ਛੱਬੀ ਜਾਂ ਸਤਾਈ ਤੱਕ ਭਾਰੀ, ਕਿਤੇ ਕਿਤੇ ਭਾਰੀ ਤੋਂ ਭਾਰੀ ਮੀਂਹ ਨਾਲ ਦਰਜ ਹੋਣਗੇ, ਕਿਉਂਕਿ ਇੱਕ U S C upper air circulation ਬਣ ਰਿਹਾ, ਜਿਸ ਕਰਕੇ ਜੋ ਕਿ ਮੌਨਸੂਨੀ ਹਵਾਵਾਂ ਅਤੇ ਮਾਨਸੂਨ ਤੇ ਬਣ ਸਿਸਟਮ ਕਰਕੇ ਮੌਸਮ ਜ਼ਿਆਦਾ ਜੋ ਕਿ ਜ਼ੋਰ ਮਾਰੇਗੀ ਅਤੇ ਬਾਕੀ ਦੇਖ ਕਰਦੇ ਰਹਾਂਗੇ ਅਸੀਂ ਇਸ ਇਸ ਬਾਰੇ, ਇਸ ਵਿਸ਼ੇ ਯੂ ਐਸ ਏ ਬਾਰੇ ਲਗਭਗ ਚੌਵੀ ਮਈ, ਚੌਵੀ ਜੂਨ ਦੇ ਨੇੜੇ ਤੇੜੇ ਜਾ ਕੇ ਅਸੀਂ ਗੱਲਬਾਤ ਕਰਾਂਗੇ। ਸੋ ਫਿਲਹਾਲ ਇੰਨੀ ਖਬਰ ਹੈ ਜੀ। ਮੌਨਸੂਨ ਹੁਣ ਜੋ ਕਿ ਉੱਤਰ ਪੂਰਬੀ ਪੰਜਾਬ ਵਿੱਚ ਦਸਤਕ ਦੇਣ ਲਈ ਤਿਆਰ ਹੈ, ਕਿਉਂਕਿ ਮੌਨਸੂਨ ਦੀ ਪਾਉਣਾ ਪੰਜਾਬ ਵੱਲ ਉਸਨੇ ਰੁਖ ਕਰਨਾ ਸ਼ੁਰੂ ਕਰ ਦਿੱਤਾ ਹੈ। ਲਗਭਗ ਹੁਣ ਜੋ ਕਿ ਟਾਈਮ ਬਾਰਾਂ ਵੱਜ ਰਹੇ ਨੇ, ਸਵੇਰ ਤੱਕ ਹੋ ਸਕਦਾ ਕਿ ਮੌਨਸੂਨੀ ਮੀਂਹ ਸ਼ੁਰੂ ਹੋ ਜਾਣ ਅਤੇ ਸਾਨੂੰ ਵਧੀਆ ਜੋ ਕਿ ਫਸਲ ਲੋਕਾਂ ਨੂੰ ਜੋ ਕਿ ਫਸਲ ਝੋਨਾ ਬੀਜਿਆ ਝੋਨਾ, ਉਹਨਾਂ ਨੂੰ ਜੋ ਕਿ ਪਾਣੀ ਲੱਗੇ, ਤਾਂ ਕਿ ਵਧੀਆ ਸਾਡੇ ਜੋ ਕਿ ਸਾਨੂੰ ਵਧੀਆ ਜੋ ਕਿ ਇਹ ਜੋ ਕਿ ਫਸਲ ਹੋਵੇ। ਧੰਨਵਾਦ।